ਦਿਨ ਪਹਿਲਾਂ ਆਪਣੀ ਭੁੱਖ ਹੜਤਾਲ ਸ਼ੁਰੂ ਕੀਤੀ ਸੀ ਤੇ ਭੁੱਖ ਹੜਤਾਲ ਦਾ ਮੇਨ ਮਕਸਦ ਸਿਰਫ ਔਰ ਸਿਰਫ ਸੀ ਕਿ ਜਿਨ੍ਹਾਂ ਸਿੰਘਾਂ ਦੀਆਂ ਆਪਣੀਆਂ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਉਹ ਕੋਈ ਇਹੋ ਜਿਹਾ ਸਿੰਘ ਰਿਹਾ ਕਰਾਉਣ ਨੂੰ ਨਹੀਂ ਕਹਿ ਰਹੇ ਜਿਨ੍ਹਾਂ ਨੂੰ ਸਜ਼ਾ ਹੋਈ ਹੋਈ ਹੈ ਤੇ ਹਾਲੇ ਪੂਰੀ ਨਹੀਂ ਹੋਈ। ਸਿਰਫ ਉਹ ਸਿੰਘ ਜਿਨ੍ਹਾਂ ਦੀ ਕਾਨੂੰਨ ਮੁਤਾਬਕ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਸਰਕਾਰ ਰਿਹਾ ਕਰੇ। ਤੇ ਉਹਨਾਂ ਨੇ 6 ਸਿੰਘਾਂ ਦੇ ਨਾਮ ਵੀ ਦਿੱਤੇ ਸੀ ਤੇ ਹੁਣ ਇੱਕ ਲਿਸਟ ਵੀ ਰਿਲੀਜ਼ ਹੋਈ ਹੈ ਜਿਹਦੇ ਵਿੱਚ 119 ਸਿੰਘ ਆਉਂਦੇ ਨੇ। ਇਹ ਕੋਈ ਇੱਕ ਕੌਮ ਦਾ ਜਾਂ ਕਿਸੇ ਇੱਕ ਧਿਰ ਦੀ ਗੱਲ ਨਹੀਂ ਹੈਗੀ, ਇਹ ਹਿਊਮਨ ਰਾਈਟ ਦੀ ਗੱਲ ਹੈ। ਜਿਸ ਹਿਊਮਨ ਰਾਈਟ ਵਾਸਤੇ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ ਸੀ, ਉਸ ਹਿਊਮਨ ਰਾਈਟ ਦੀ ਗੱਲ ਹੋ ਰਹੀ ਹੈ। ਹੁਣ ਅੰਦਰ ਹੁਣੇ ਥੋੜ੍ਹੀ ਦੇਰ ਪਹਿਲਾਂ ਸਟੇਜ ਦੇ ਉੱਤੇ ਉਹਨਾਂ ਨੇ 10-15 ਮਿੰਟ ਨੈਲਸਨ ਮੰਡੇਲੇ ਵਾਸਤੇ ਤਾਂ ਦੇ ਦਿੱਤੇ ਨੇ, ਪਰ ਸਾਡੇ ਆਪਣੇ bhai gurbakash singh ਬਾਰੇ ਗੱਲ ਕਰਨ ਵਾਸਤੇ ਇਹਨਾਂ ਕੋਲ ਕੋਈ ਟਾਈਮ ਨਹੀਂ ਹੈਗਾ। ਉਹਦੇ ਵਾਸਤੇ ਸਾਨੂੰ ਸਮਾਂ ਦੇਣ ਨੂੰ ਇਹ ਬਿਲਕੁਲ ਤਿਆਰ ਨਹੀਂ ਹੈਗੇ। Bhai gurbakash singh ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵੀ ਨਾਲ ਰਹਿ ਚੁੱਕੇ ਨੇ ਔਰ ਉਹ ਪਹਿਲਾਂ ਵੀ ਉਹਨਾਂ ਦੇ ਉੱਤੇ 10 ਕੇਸ ਚੱਲ ਰਹੇ ਨੇ, 8 ਵਿੱਚੋਂ ਬਰੀ ਹੋ ਚੁੱਕੇ ਨੇ, 9ਵਾਂ ਹਾਲੇ ਫਸਿਆ ਹੋਇਆ ਵਿੱਚ ਤੇ 10ਵੇਂ ਕੇਸ 'ਚ ਉਹਨਾਂ ਨੂੰ ਸਜ਼ਾ ਵੀ ਹੋਈ ਹੋਈ ਹੈ ਜਿਹਦੇ 'ਚ ਕਿ ਬੇਲ ਤੇ ਆਏ ਹੋਏ ਨੇ। ਸੋ ਉਹਨਾਂ ਨੇ ਪੀੜ ਆਪਣੇ ਪਿੰਡ ਤੇ ਹੰਢਾਈ ਹੋਈ ਹੈ, ਜਿਹੜਾ ਉਹਨਾਂ ਨੂੰ ਪਤਾ ਹੈ, ਤਾਂ ਕਰਕੇ ਉਹ ਇੰਨਾ ਦਰਦ ਲੈ ਰਹੇ ਨੇ। ਪਰ ਸਾਡੀ ਕੌਮ ਦਾ ਹਾਲ ਵੇਖੋ, ਐਡਾ ਵੱਡਾ ਮਸਲਾ ਹੋਵੇ ਤੇ ਇੱਥੇ 30-40 ਬੰਦਿਆਂ ਤੋਂ ਬਿਨਾਂ ਕੋਈ ਇਕੱਠਾ ਨਹੀਂ ਹੋ ਰਿਹਾ ਤੇ ਅੰਦਰ ਜਾ ਕੇ ਬਾਦਲ ਪਰਿਵਾਰ ਦੀਆਂ ਸਿਫਤਾਂ ਸੁਣਨ ਵਾਲੇ ਬੰਦਿਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ, ਕਿਉਂਕਿ ਸਾਨੂੰ ਕੋਈ ਸਟੇਜ ਨਹੀਂ ਮਿਲ ਰਹੀ। ਤੇ ਪਰਸੋਂ ਜਦੋਂ ਕਬੱਡੀ ਦਾ ਮੈਚ ਖਤਮ ਹੋਇਆ, ਇੱਕ ਸਿੰਘ ਜਿਹਦਾ ਨਾਮ ਗੁਰਪ੍ਰੀਤ ਸਿੰਘ ਹੈ, ਗੁਰਪ੍ਰੀਤ ਸਿੰਘ ਗੁਰੀ, ਉਹਨੇ ਕੋਸ਼ਿਸ਼ ਕੀਤੀ ਹੈ ਕਿਸੇ ਤਰੀਕੇ ਨਾਲ ਗੱਲ ਲੋਕਾਂ ਤੱਕ ਪਹੁੰਚ ਸਕੇ, ਉਹ ਸਟੇਜ ਤੇ ਜਾ ਚੜ੍ਹਿਆ। ਜਸਪਿੰਦਰ ਨਰੂਲਾ ਉਸ ਟਾਈਮ ਗਾ ਰਹੀ ਸੀ, ਉਹਨੇ ਉਹਦੇ ਕੋਲ ਮਾਈਕ ਖੋਹ ਕੇ ਤੇ ਦੱਸਣ ਦੀ ਕੋਸ਼ਿਸ਼ ਕੀਤੀ ਸਿਰਫ ਇਹ ਕਿ bhai gurbakash singh ਭੁੱਖ ਹੜਤਾਲ ਤੇ ਬੈਠੇ ਨੇ, ਆਓ ਉਹਦੇ ਨਾਲ ਉਹਨਾਂ ਦੀ ਹੈਲਪ ਕਰੋ, ਸਾਰੀ ਸੰਗਤ ਰਲ ਕੇ ਕੁਛ ਨਾ ਕੁਛ ਕਰੋ ਜੋ ਆਪਣੇ ਤੌਰ ਤੇ ਕਰ ਸਕਦੇ ਹੋ। ਅਸੀਂ ਇਹ ਨਹੀਂ ਕਹਿੰਦੇ ਭੁੱਖ ਹੜਤਾਲ ਤੇ ਬਹਿ ਜਾਓ, ਪਰ ਜੋ ਕਰ ਸਕਦੇ ਹੋ ਉਹ ਤਾਂ ਕਰੋ। ਜੇ ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ, ਸਾਡੀ ਜਥੇਦਾਰ ਗੱਲ ਨਹੀਂ ਸੁਣ ਰਹੇ, ਸਾਡੀ ਸ਼੍ਰੋਮਣੀ ਕਮੇਟੀ ਗੱਲ ਨਹੀਂ ਸੁਣ ਰਹੀ, ਤੇ ਵੀ ਦੱਸੀਏ ਕਿਹਨੂੰ ਰੋਣਾ ਕਿਹਨੂੰ ਰੋਈਏ। ਜੇ ਅਸੀਂ ਹਥਿਆਰ ਚੁੱਕਦੇ ਹਾਂ ਤੇ ਸਾਡੇ ਤੇ ਅੱਤਵਾਦੀ ਹੋਣ ਦਾ ਮੋਹਰ ਲਾਤੀ ਜਾਂਦੀ ਹੈ, ਤੇ ਜੇ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹਾਂ ਭੁੱਖ ਹੜਤਾਲ ਕਰਕੇ, ਤੇ ਸਾਨੂੰ ਤਾਂ ਜੇਲ੍ਹਾਂ 'ਚ ਸੁੱਟ ਦਿੱਤਾ ਜਾਂਦਾ ਹੈ। ਫਿਰ ਕਰੀਏ ਕੀ? ਇਹ ਹੁਣ ਅਸੀਂ ਫੈਸਲਾ ਕਰਨਾ ਵੀ ਇਹ ਕੀਤਾ ਕੀ ਜਾਵੇ। ਇਹ ਸਾਰੀ ਐਲਏ ਦੀ ਸੰਗਤ ਨੇ ਇੱਕ ਮਤਾ ਪਾਸ ਕੀਤਾ ਹੈ, ਇਹਨਾਂ ਨੇ ਲਿਖਿਆ ਹੈ, gurdwara buena park ਵਿੱਚ ਆਲਰੇਡੀ ਪੜ੍ਹਿਆ ਗਿਆ ਹੈ ਅੱਜ ਸਵੇਰੇ, ਤੇ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਵਾਂ। ਜੇ ਕੋਈ ਹੋਰ ਸੰਗਤ ਵੀ ਇੱਥੇ ਆ ਸਕੇ ਤੇ ਸਾਰੇ ਇਕੱਠੇ ਹੋ ਜਾਓ। ਮੈਂ ਨਾ
ਸੰਗਤ ਨੂੰ ਬੇਨਤੀ ਕਰਕੇ ਜਿਹੜੇ ਵੀ ਲਿਆ ਸਕਦੇ ਉਹਨਾਂ ਨੂੰ ਵੀ ਇੱਥੇ ਆ ਜਾਓ। ਵੀ ਜੇ ਅਸੀਂ 5 ਮਿੰਟ ਬਾਅਦ ਰੋਟੀ ਖਾ ਲਾਂਗੇ, ਕੋਈ ਪ੍ਰੋਬਲਮ ਤਾਂ ਨਹੀਂ ਹੋਣ ਲੱਗੀ ਸਾਨੂੰ?
ਉਸ ਸਿੰਘ ਬਾਰੇ ਸੋਚੋ ਜਿਹਨੇ 32 ਦਿਨਾਂ ਤੋਂ ਰੋਟੀ ਨਹੀਂ ਖਾਧੀ। ਅਸੀਂ 5-10 ਮਿੰਟ ਤਾਂ ਵੇਟ ਕਰ ਹੀ ਸਕਦੇ ਹਾਂ ਨਾ। ਹਾਂਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹਾਲਤ ਦੇਖੋ ਸਾਡੀ, ਉਹਨਾਂ ਨੂੰ ਪਤਾ ਅਸੀਂ ਬੋਲ ਰਹੇ ਸਪੀਕਰ ਉੱਚੇ ਕਰਤੇ ਨੇ ਇੱਥੇ ਹਾਲ ਦੇ ਵਿੱਚ, ਤਾਂ ਕਿ ਇਹਨਾਂ ਦੀ ਗੱਲ ਨਾ ਪਹੁੰਚ ਸਕੇ ਕਿਤੇ ਵੀ। ਕਨਵੈਨਸ਼ਨ ਸੈਂਟਰ ਲਾਸ ਏਂਜਲਸ ਅਮਰੀਕਾ ਦੀਆਂ ਸੰਗਤਾਂ ਦਾ ਇਹ ਭਾਰੀ ਇਕੱਠ ਭਾਰਤ ਦੀਆਂ ਜੇਲ੍ਹਾਂ ਵਿੱਚ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘਾਂ ਦੀ ਰਿਹਾਈ ਲਈ bhai gurbakash singh ਜੀ ਵੱਲੋਂ ਆਰੰਭ ਕੀਤੇ ਸੰਘਰਸ਼ ਨਾਲ ਤਨੋਂ, ਮਨੋਂ ਤੇ ਧਨੋਂ ਪੂਰੀ ਤਰ੍ਹਾਂ ਸਹਿਮਤੀ ਪ੍ਰਗਟਾਉਂਦਿਆਂ ਹੋਇਆਂ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੀ ਹੈ। ਅੱਜ ਦੀ ਸਾਧ ਸੰਗਤ ਦਾ ਇਹ ਇਕੱਠ ਬਾਦਲ ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚੇਤਾਵਨੀ ਦਿੰਦਾ ਹੈ ਕਿ ਉਹ ਆਪਣੀਆਂ ਪੰਥਕ ਜ਼ਿੰਮੇਵਾਰੀਆਂ ਨੂੰ ਠੀਕ ਤਰ੍ਹਾਂ ਨਹੀਂ ਨਿਭਾ ਰਹੇ। ਉਹਨਾਂ ਵੱਲੋਂ ਥਾਪੇ ਹੋਏ ਜਥੇਦਾਰ ਵੀ ਪੰਥਕ ਕਦਰਾਂ ਕੀਮਤਾਂ ਪੂਰੀ ਤਰ੍ਹਾਂ ਸੁਚੇਤ ਹੋ ਕੇ ਨਹੀਂ ਕਰ ਰਹੇ। ਇਸ ਔਖੀ ਘੜੀ ਵਿੱਚ ਉਹਨਾਂ ਨੂੰ ਪੰਥਕ ਆਵਾਜ਼ ਨਾਲ ਇਕਸੁਰ ਹੋਣਾ ਚਾਹੀਦਾ ਹੈ, ਨਾ ਕਿ ਬਾਦਲ ਪਰਿਵਾਰ ਦੀ ਰਾਜਸੀ ਸੱਤਾ ਨਾਲ ਸੁਰ ਮਿਲਾਉਣੀ ਚਾਹੀਦੀ ਹੈ। ਸਾਧ ਸੰਗਤ ਜੀ, ਅੱਜ ਦੀ ਇਕੱਤਰਤਾ ਪੰਥਕ ਕਹਾਉਣ ਵਾਲੀ ਬਾਦਲ ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਜਥੇਦਾਰ ਸਾਹਿਬਾਨ ਨੂੰ ਪੁਰਜ਼ੋਰ ਅਪੀਲ ਕਰਦੀ ਹੈ ਕਿ ਉਹ ਭਾਈ ਸਾਹਿਬ ਗੁਰਬਖਸ਼ ਸਿੰਘ ਜੀ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਤੁਰੰਤ ਹੀ ਜੇਲ੍ਹਾਂ ਵਿੱਚ ਬੰਦ ਸਿੰਘਾਂ ਨੂੰ ਰਿਹਾਅ ਕਰਨ ਦਾ ਉਪਰਾਲਾ ਕਰਨ, ਨਹੀਂ ਤਾਂ ਕਿਸੇ ਵੀ ਅਕਾਲੀ ਵਰਕਰ, ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਅਤੇ ਜਥੇਦਾਰ ਸਾਹਿਬਾਨ ਨੂੰ ਅਮਰੀਕਾ ਦੇ ਗੁਰਦੁਆਰਿਆਂ ਦੀਆਂ ਪੰਥਕ ਸਟੇਜਾਂ ਤੋਂ ਬੋਲਣ ਦੀ ਆਗਿਆ ਨਹੀਂ ਦਿੱਤੀ ਜਾਏਗੀ ਅਤੇ ਉਹਨਾਂ ਦਾ ਪੂਰੀ ਤਰ੍ਹਾਂ ਬਾਈਕਾਟ ਕੀਤਾ ਜਾਏਗਾ, ਕਿਉਂਕਿ ਇਹ ਸਾਰਾ ਮਾਮਲਾ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਹੈ, ਜਿਸ ਲਈ ਨੌਵੇਂ ਪਾਤਸ਼ਾਹ ਸਤਿਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦਿੱਤੀ ਸੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਤਿ ਸ੍ਰੀ ਅਕਾਲ। ਇੱਕ ਵਾਰੀ ਬਾਹਾਂ ਖੜੀਆਂ ਕਰਕੇ ਇਹਦੇ ਉੱਤੇ ਮੋਹਰ ਲਾਓ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।